ਆ ਚਾਹੀਦਾ ਆ ਚਾਹੀਦਾ ਆ ਚਾਹੀਦਾ ਗੁਰੂ ਸਾਹਿਬ ਕਹਿੰਦੇ ਮੇਰੇ ਕੋਲ ਤਾਂ ਯਾਰ ਨਾਮ ਹੈਗਾ ਨਾਮ ਮਿੰਜ ਗਿਆਨ ਨਾਮ ਦਾ ਅਰਥ ਨਿਜਮ ਵੀ ਹੁੰਦਾ ਹੈ ਨਿਜਮ ਆਉਂਦਾ ਜਿਵੇਂ ਕੋਈ ਇਹ ਕਹਿ ਦੇਣਾ ਕਿ 50 ਬੰਦੇ ਆਉਣਗੇ ਘਰ ਵਿੱਚ ਕੀ ਬਣੇਗਾ ਬੀਬੀ ਕਹਿੰਦੀ ਕੋਈ ਨਹੀਂ ਹਲਵਾਈਆਂ ਦੀਆਂ ਦੁਕਾਨਾਂ ਤੋਂ ਅਸੀਂ ਜ਼ਰੂਰੀ ਥੋੜਾ ਵੀ ਅਸੀਂ ਬਾਹਰੋਂ ਹੀ ਰੈਸਟੋਰੈਂਟ ਤੋਂ ਖਾਣਾ ਮੰਗਵਾਉਣਾ ਮੈਨੂੰ ਨਿਜਮ ਆਉਂਦਾ ਮੈਂ 50 ਬੰਦਿਆਂ ਦੀ ਰੋਟੀ ਬਣਾ ਲੈਣੀ ਮੈਨੂੰ ਪਤਾ ਇਦਾਂ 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 ਬਣ ਜਾਣੀ ਮੇਰੇ ਕੋਲੇ ਨਿਜਮ ਹੈਗਾ ਨਿਜਮ ਜੁਗਤ ਮੈਥਡ ਤਕਨੀਕ ਹੁਣ ਕਈ ਬੰਦੇ ਸ਼ਰੀਰ ਕਰਕੇ ਭਾਰੇ ਹੋ ਜਾਂ ਹੁਣ ਮੰਨ ਲਓ ਕਈ ਆਪਾਂ ਇੱਥੇ ਵੀ ਆ ਖਾ ਰਹੇ ਆ ਜੀ weight ਨਾ ਵੱਧ ਜੇ ਤੇ ਕੀ ਸੋਚਦੇ ਆ ਕੋਈ ਗੱਲ ਨਹੀਂ ਮੈਨੂੰ ਆਉਂਦਾ ਮੈਂ ਜਾ ਕੇ 15 20 ਦਿਨਾਂ ਦੇ ਵਿੱਚ ਡਾਈਟ ਕਰਕੇ ਐਕਸਰਸਾਈਜ਼ ਕਰਕੇ ਇਹਨੂੰ ਠੀਕ ਕਰ ਲੈਣਾ ਮੈਨੂੰ ਪਤਾ ਹੈ ਕਿਵੇਂ ਕਰਨਾ ਮੇਰਾ ਐਕਸਪੀਰੀਅੰਸ ਹੈ ਮੇਰਾ ਤਜਰਬਾ ਹੈ ਇਹਨੂੰ ਕਿਵੇਂ ਠੀਕ ਕਰਨਾ ਮੈਂ ਫਟ ਕਰ ਲੈਣਾ ਮੈਨੂੰ ਕੋਈ ਔਖਾ ਨਹੀਂ ਮੈਂ ਇਹਨੂੰ ਕਰ ਲੈਣਾ ਹੁਣ ਇਸੇ ਤਰ੍ਹਾਂ ਜਿਹੜਾ ਸਭ ਤੋਂ ਜ਼ਰੂਰੀ ਟੈਕਨੀਕ ਸੀ ਨਿਜਮ ਸੀ ਵੀ ਮਨ ਕਿਵੇਂ ਕੰਮ ਕਰਦਾ ਮੈਨੂੰ ਪਤਾ ਹੈ ਇਹਦੇ ਨਿਜਮ ਸਮਝ ਆ ਗਿਆ ਵੀ ਕੰਮ ਕਰਦਾ ਕਿਵੇਂ ਹੈ ਤੈਨੂੰ ਠੀਕ ਕਰ ਲੈਣਾ ਆਪਾਂ ਇਹ ਸੀ ਨਾਮ ਉਹਨੂੰ ਨਿਜਮ ਨੂੰ ਜੋ ਜਿੱਦਾਂ ਉਹ ਠੀਕ ਹੁੰਦਾ ਹੈ ਜੋ ਟੈਕਨੀਕ ਹੈ ਉਹਦੀ ਉਹਨੂੰ ਵੀ ਨਾਮ ਹੀ ਕਿਹਾ ਜਿਹੜਾ ਉਹ ਗਿਆਨ ਹੈ ਜਿਹੜਾ ਉਹਨੂੰ ਠੀਕ ਕਰਦਾ ਉਹਨੂੰ ਵੀ ਨਾਮ ਹੀ ਕਹਿੰਦੇ ਨੇ ਸੋ ਸਾਡੇ ਕੋਲੇ ਨਾਮ ਹੈਗਾ ਹੁਣ ਸਾਰੇ ਸਿੱਖ ਜਗਤ ਕੋਲ ਹੀ ਨਾਮ ਹੈ ਨਾਮ ਜਪਦੇ ਆਂ ਸੀ ਨਾਮ ਜਪਦੇ ਆਂ ਸੱਚ ਨਿਜਮ ਜਾਣਦੇ ਆਂ ਸਭ ਤਕਨੀਕ ਆਉਂਦੀ ਐ ਸਾਨੂੰ ਸਮਝ ਐ ਸਾਨੂੰ ਪਤਾ ਐ ਬਸ ਜਿਹਦੇ ਕੋਲ ਨਹੀਂ ਉੱਥੇ ਫਿਰ ਡਿਮਾਂਡ ਹੋ ਰਹੀ ਵੀ ਮੈਨੂੰ ਨਿਜਮ ਸਮਝ ਆ ਜਾਏ ਨਾ ਤੇ ਨਾਨਕ ਨਾਮ ਮਿਲੈ ਤਾਂ ਜੀਵਾ ਫਿਰ ਜ਼ਿੰਦਗੀ ਜਿਉਣ ਦਾ ਨਜ਼ਾਰਾ ਆਵੇ ਤਨਮਨ ਠੀਬਾ ਹਰਿਆ ਛੱ ਇਹ ਸਮਝ ਆ ਜਾਏ ਨਾ ਕੀਤੇ ਇਹ ਮੈਨੂੰ ਪਤਾ ਲੱਗ ਜੇ ਵਿਹਾਂ ਇਦਾਂ ਆਪਣੇ ਆਪ ਨੂੰ ਸੈੱਟ ਕੀਤਾ ਜਾ ਸਕਦਾ ਤੇ ਬਸ ਨਜ਼ਾਰਾ ਹੀ ਆ ਗਿਆ ਹੁਣ ਜਿਵੇਂ ਆਪਾਂ ਕਿੰਨੀ ਵਾਰੀ ਗੱਲ ਕੀਤੀ ਹੈ ਲਾਈਫ ਸੈੱਟ ਕਰਨੀ ਹੈ ਲਾਈਫ ਸੈੱਟ ਕਰਨੀ ਹੈ ਲਾਈਫ ਸੈੱਟ ਕਰਨੀ ਹੈ ਲਾਈਫ ਸੈੱਟ ਅਸਲ ਦੇ ਵਿੱਚ ਇੱਕੋ ਹੀ ਚੀਜ਼ ਨਾਲ ਹੁੰਦੀ ਹੈ ਉਹ ਹੈ ਮਾਈਂਡ ਸੈਟ 니ਤੇ ਲਾਈਫ ਸੈਟ ਦੀ ਡੈਫੀਨੇਸ਼ਨ ਕੀ ਹੈ ਕਿੱਥੇ ਜਾ ਕੇ ਲਾਈਫ ਸੈਟ ਹੁੰਦੀ ਹੈ ਜਿੰਨੂੰ ਮਰਜ਼ੀ ਪੁੱਛ ਕੇ ਵੇਖ ਲਓ ਬਸ ਹੁਣ ਜੀ ਇੱਕ ਵਾਰੀ ਪਹੁੰਚ ਜਾਈਏ ਆਸਟ੍ਰੇਲੀਆ ਜਾਂ ਅਮਰੀਕਾ ਬਸ ਫਿਰ ਲਾਈਫ ਸੈਟ ਹੈ ਉੱਥੇ ਪਹੁੰਚ ਜਾਂਦਾ ਹੈ ਹੁਣ ਬਸ ਇੱਕ ਵਾਰੀ ਪੀਆਰ ਆ ਜਾਏ ਫਿਰ ਲਾਈਫ ਸੈਟ ਹੈ ਹੁਣ ਬਸ ਵਿਆਹ ਕਰਾ ਲਈਏ ਕੁੜੀ ਚੰਗੀ ਮਿਲ ਜੇ ਜਾਂ ਮੁੰਡਾ ਚੰਗਾ ਮਿਲ ਜੇ ਬਸ ਹੁਣ ਲਾਈਫ ਸੈਟ ਹੈ ਹੁਣ ਬਾਜੀ ਇੱਕ ਬੱਚਾ ਆ ਜੇ ਘਰ ਚ ਫਿਰ ਲਾਈਫ ਸੈਟ ਹੈ ਬੇਟੀ ਆ ਗਈ ਇੱਕ ਮੁੰਡਾ ਵੀ ਆ ਜੇ ਲਾਈਫ ਸੈਟ ਹੈ ਉਹ ਲਾਈ ਉਹ ਬੱਚੇ ਦੋ ਹੋ ਗਏ ਹੁਣ ਤੇ ਹੁਣ ਘਰ ਵੀ ਆਪਣਾ ਖਰੀਦ ਲਈਏ ਨਾ ਫਿਰ ਲਾਈਫ ਸੈਟ ਹੈ ਉਹ ਵੀ ਹੋ ਗਏ ਹੁਣ ਹੁਣ ਇਹਦੀਆਂ ਕਿਸ਼ਤਾਂ ਕਰਜ਼ਾ ਜਾਂ ਲੈ ਜੇ ਬਸ ਫਿਰ ਲਾਈਫ ਸੈਟ ਉਹ 30 ਸਾਲ ਤੱਕ ਲੈਂਦਾ ਉਹ ਬੜੀ ਲੰਮੀ ਚੱਲਦੀ ਹੈ ਕਿਸ ਤੇ ਜਦੋਂ ਤੱਕ ਕਿਸ਼ਤਾਂ ਲੈਂਦੀਆਂ ਨੇ ਉਦੋਂ ਨੂੰ ਘਰ ਪੁਰਾਣਾ ਹੋ ਜਾਂਦਾ ਫਿਰ ਪਰਿਵਾਰ ਚ ਗੱਲ ਚੱਲਦੀ ਵੀ ਘਰ ਵੱਡਾ ਚਾਹੀਦਾ ਤੇ ਛੋਟਾ ਉਹਨੇ ਨੂੰ ਫਿਰ ਬੰਦਾ ਉਧਰ ਦੇ ਚੱਕਰ ਚ ਪੈ ਜਾਂਦਾ ਇਹ ਕਰਦਾ ਕਰਦਾ ਹੀ ਮਰ ਜਾਂਦਾ ਹੁਣ ਇੱਕ ਬੰਦਾ ਸਮਝਦਾਰ ਹੈ ਨਾ ਜਿਹੜਾ ਉਹ ਕਹਿੰਦਾ ਜਿੱਥੇ ਮਾਈਂਡ ਸੈਟ ਉੱਥੇ ਹੀ ਲਾਈਫ ਸੈਟ ਤੁਸੀਂ ਜੋ ਜਰਨੀ ਹੈ ਤੁਹਾਡੀ ਉਨੂੰ ਇੰਜੋਏ ਕਰਨਾ ਸਿੱਖੋ ਇੱਕ ਹੁੰਦਾ ਕਿ ਅਸੀਂ ਮੰਜ਼ਲ ਤੇ ਜਾਣਾ ਸਕਸੈਸ ਇੱਕ ਹੈ ਸਟਰਗਲ ਸਕਸੈਸ ਪਾਉਣ ਲਈ ਸਟਰਗਲ ਹੁੰਦਾ ਪਰ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਸਕਸੈਸ ਨੂੰ ਇੰਜੋਏ ਕਰਦੇ ਨੇ ਪਰ ਉਹ ਸਟਰਗਲ ਨੂੰ ਵੀ ਪੂਰਾ ਇੰਜੋਏ ਕਰਦੇ ਨੇ ਤੇ ਜਿਸ ਬੰਦੇ ਨੂੰ ਸਟਰਗਲ ਚੋਂ ਆਨੰਦ ਆਉਣ ਲੱਗ ਗਿਆ ਨਾ ਉਹ ਸਕਸੈਸ ਮਿਲੇ ਚਾਹੇ ਨਾ ਮਿਲੇ ਫਿਰ ਉਹ ਮਾਇਨੇ ਵੀ ਨਹੀਂ ਰੱਖਦੀ ਮਨ ਲਓ ਕਿਸੇ ਬੰਦੇ ਨੇ ਮੰਨ ਲਓ ਵੀ ਸਾਡੀ ਇੱਕ ਮੰਜ਼ਲ ਹੈ ਵੀ ਅਸੀਂ 골ਡ ਕੋਸਟ ਪਹੁੰਚਣਾ ਸੋਹਣੀ ਥਾਂ ਦਿਮਾਗ 'ਚ ਚੱਲ ਰਿਹਾ 골ਡ ਕੋਸਟ ਪਹੁੰਚਣਾ ਰਾਤ ਲੜਦੇ ਜਾ ਰਹੇ ਆ ਬੁਰਾ ਹਾਲ ਐ ਨਿਆਣੇ ਰੋ ਰਹੇ ਨੇ ਇੱਕ ਦੂਜੇ ਨਾਲ 10 ਵਾਰੀ ਜੁੰਡਮ ਜੁੰਡੀ ਹੋ ਹਟਿਆ 12-15 ਘੰਟੇ 'ਚ ਬੰਦਾ ਪਹੁੰਚ ਜਾਂਦਾ ਹੋਣਾ ਮੇਰਾ ਖਿਆਲ ਬ੍ਰਿਸਬਨ ਜਾਣਾ ਹੋਵੇ ਜੇ 15 ਘੰਟੇ 'ਚ ਪਹੁੰਚ ਜੂ ਤੇ ਹੁਣ गोल्ड कोस्ट ਜਾਂਦੇ ਆਂ 20 ਵਾਰੀ ਲੜ ਪਿਆ ਤੇ ਉੱਥੇ ਨੂੰ ਮੰਜ਼ਲ ਕਿਹੜੀ ਐ 골ਡ ਕੋਸਟ ਠੀਕ ਐ 골ਡ ਕੋਸਟ ਮੰਜ਼ਲ ਐ ਪਰ ਇੱਕ ਇੱਕ ਘੰਟਾ ਇੱਕ ਇੱਕ ਜਿਹੜਾ ਸਾਡਾ ਮਿੰਟ ਹੋਣਾ ਰਾਹ ਦਾ ਜਰਨੀ ਸਾਡੀ ਉਹਨੂੰ ਇੰਜੋਏ ਕਰਾਂਗੇ ਹੁਣ ਜਿਹੜੇ ਬੰਦੇ ਨੂੰ ਜਰਨੀ ਇੰਜੋਏ ਕਰਨੀ ਆਗੀ ਨਾ ਉਹਦਾ ਇੰਜੋਏ ਘਰੋਂ ਹੀ ਸਟਾਰਟ ਹੋ ਗਿਆ ਬਸ ਸ਼ੁਰੂ ਕਰ ਲਿਆ ਉਹਨੇ ਅੱਜ ਵਾਲੇ ਵੀ 13 14 15 ਘੰਟੇ ਇੰਜੋਏ ਕੀਤੇ ਫਿਰ ਉੱਥੇ ਪਹੁੰਚਿਆ ਉੱਥੇ ਤੇ ਇੰਜੋਏ ਹੋਇਆ ਹੀ ਸੀ ਫਿਰ ਵਾਪਸੀ ਨੂੰ ਵੀ ਇੰਜੋਏ ਕਰਾਂਗੇ ਤੇ ਗੱਲ ਬਣ ਗਈ ਤੁਸੀਂ ਸਟਰਗਲ ਨੂੰ ਵੀ ਇੰਜੋਏ ਜਦੋਂ ਕਰਦੇ ਆ ਨਾ ਫਿਰ ਨਜ਼ਾਰਾ ਆਉਣ ਆਪਾਂ ਲਿਆਵਾਂਗੇ ਗੱਲ ਕੈਂਪ ਤੇ ਹੀ ਵਾਪਸ ਹੁਣ ਇੱਕ ਬੰਦਾ ਹੈ ਜਿਹੜਾ ਕਹਿੰਦਾ ਡੋਲੇ ਨਿਕਲਣਗੇ ਨਾ ਬੜਾ ਆਨੰਦ ਆਏਗਾ ਪਰ ਇੱਕ ਬੰਦਾ ਜਿਹੜਾ ਜਿਮ ਨੂੰ ਇੰਜੋਏ ਕਰਦਾ ਜਿਮ ਕਰਦੇ ਆ ਉਹਦੇ ਚੀਜ਼ ਇੰਜੋਏ ਜਦੋਂ ਡੌਲੇ ਨਿਕਲਣਗੇ ਉਹ ਤੇ ਬਾਅਦ ਚ ਵੇਖਾਂਗੇ ਪਰ ਜਿੰਮ ਕਰਨ ਵਿੱਚ ਮੈਨੂੰ ਫੀਲ ਆ ਰਹੀ ਹੈ ਮੇਰਾ ਦੇ ਚ ਜੀ ਲੱਗਦਾ ਜਿੰਮ ਚ ਆ ਜਾਂਦਾ ਨਾ ਮੇਰਾ ਮਨ ਖੁਸ਼ ਹੋ ਜਾਂਦਾ ਵੀ ਚਲੋ ਜੀ ਹੁਣ ਹੁਣ ਇਸੇ ਤਰ੍ਹਾਂ ਅਸੀਂ ਮਾਈਂਡ ਸੈਟ ਹੋ ਜਾਏਗਾ ਇਹ ਤੇ ਗੱਲ ਬਾਅਦ ਚ ਹੈ ਪਰ ਜਿਹੜਾ ਕਰ ਰਹੇ ਆ ਨਾ ਜਰਨੀ ਚੱਲ ਰਹੀ ਹੈ ਜਿਹੜੀ ਇਹਨੂੰ ਵੀ ਇੰਜੋਏ ਕਰੋ ਜਰਨੀ ਨੂੰ ਇੰਜੋਏ ਇਦਾਂ ਕਰੋ ਭਈ ਯਾਰ 15 ਮਿੰਟ ਬਹਿਣ ਵਾਲੇ ਬੰਦੇ ਨਹੀਂ ਸੀ ਇਹ ਤਾਂ ਘੰਟਾ ਬੈਠ ਲਿਮੇ ਲੈ 45 ਮਿੰਟ ਘੰਟਾ ਡੇਢ ਘੰਟਾ ਵੀ ਮੈਂ ਬੈਠਾ ਰਿਆ ਹੱਦ ਹੋ ਗਈ ਕੀ ਬਾਤ ਹੈ ਇਹ ਹੋ ਗਈ ਤੁਸੀਂ ਜਰਨੀ ਨੂੰ ਇੰਜੋਏ ਕਰ ਰਹੇ ਹੋ ਅੱਜ ਕਿੰਨਾ ਵਧੀਆ ਸੀ ਕੱਲ ਨਾਲੋਂ ਪਰਸੋਂ ਨਾਲੋਂ ਚੌਥ ਨਾਲੋਂ ਕੱਲ ਪਰसों ਵਧੀਆ ਸੀ ਪਰਸੋਂ ਨਾਲੋਂ ਕੱਲ ਵਧੀਆ ਸੀ ਕੱਲ ਨਾਲੋਂ ਅੱਜ ਵਧੀਆ ਉਹ ਜਿਹੜੀ ਰਹਾ ਹੈ ਨਾ ਉਹਨੂੰ ਮੰਨਣ ਲੱਗ ਜਾ ਉਹਦਾ ਫਿਰ ਸਵਾਦ ਆਉਣ ਲੱਗ ਜਾਂਦਾ ਉਹ ਤੇ ਜਿੱਦਣ ਮਿਲੇਗਾ ਮਿਲੇਗਾ ਮੈਂ ਜਦੋਂ ਵੀ ਸਫ਼ਰ ਕਰਦਾ ਪਿੱਛੇ ਬੈਠਣਾ ਪੈਂਦਾ ਕਈ ਵਾਰੀ ਗੱਡੀਆਂ ਏਦਾਂ ਦੀਆਂ ਨੇ ਪਰ ਮੈਂ ਟਰਾਈ ਇਹ ਕਰਦਾ ਨਾ ਮੈਂ ਅੱਗੇ ਬੈਠਣਾ ਅੱਗੇ ਬਹਿਣ ਦੇ ਨਾਲ ਤੁਸੀਂ ਫਿਰ ਮੈਂ ਵੇਖਦਾ ਹੁੰਨਾ ਇੱਥੇ ਤੇ ਘੱਟ ਇੱਥੇ ਮੈਂ ਪਿੱਛੇ ਬਹਿ ਕੇ ਰਾਜੀ ਹਾਂ ਕਿਉਂਕਿ ਇੱਥੇ ਤਾਂ ਗੱਡੀਆਂ ਦੇਖਣੀਆਂ ਨੇ ਇੱਥੇ ਸਟੋਰੀਆਂ ਘੱਟ ਦੇਖਦੀਆਂ ਪਰ ਇੰਡੀਆ ਵਿੱਚ ਜਦੋਂ ਮੈਂ ਜਾਂਦਾ ਨਾ ਮੈਂ ਸੱਚੀ ਸ਼ਹਿਰ ਲੰਘਣਾ ਹੁੰਦਾ ਮੈਂ ਹੁੰਦਾ ਮੈਂ ਅੱਗੇ ਬੈਠਾ ਫਿਰ ਮੈਂ ਫੋਨ ਨਹੀਂ ਦੇਖਦਾ ਗੱਡੀ 'ਚ ਜਾਂਦਾ ਫੋਨ ਮੈਂ ਪੱਕਾ ਫੜਾ ਦਿੰਦਾ ਵੀ ਮੈਂ ਹੁਣ ਨਹੀਂ ਮੈਂ ਵੇਖੂਗੀ ਵੀ ਬੰਦਾ ਜਾ ਰਿਹਾ ਹੈ ਉਹ ਇੱਕ ਸਟੋਰੀ ਹੈ ਉਦੇ ਕੋਲ ਇੱਕ ਟਿਫਨ ਹੈ ਉਹ ਕੰਮ ਤੋਂ ਆਇਆ ਉਹਨੇ ਛੋਟਾ ਜਿਹਾ ਕਲਫਾਫਾ ਸਬਜੀ ਦਾ ਟੰਗਿਆ ਥੋੜਾ ਜਿਹਾ ਬੱਚੇ ਵਾਸਤੇ ਵੀ ਕੁਝ ਖਰੀਦਿਆ ਹੋਇਆ ਉਹ ਘਰ ਜਾ ਰਿਹਾ ਕੋਈ ਆ ਰਿਹਾ ਕਿੰਨੀ ਕਿੰਨੇ ਬੰਦੇ ਕਿੰਨੀਆਂ ਸਟੋਰੀਆਂ ਹਰ ਇਨਸਾਨ ਕੋਲ ਇੱਕ ਸਟੋਰੀ ਹੈ ਹਰ ਇਨਸਾਨ ਆਪਣੇ ਆਪ ਚ ਇੱਕ ਕਹਾਣੀ ਹੈ ਇੱਕ ਪੇਜ ਹੈ ਉਹ ਇੱਕ ਪੰਨਾ ਹੈ ਇੱਕ ਕਿਤਾਬ ਹੈ ਕਹਿ ਸਕਦੇ ਹਰ ਬੰਦਾ ਆਪਣੇ ਆਪ ਚ ਇੱਕ ਕਿਤਾਬ ਹੈ ਫਿਰ ਉਹਨਾਂ ਪੇਜਾਂ ਨੂੰ ਪੜਨਾ ਉਹਨਾਂ ਫੇਸਾਂ ਨੂੰ ਪੜਨਾ ਅਸਲ ਚ ਪੇਜ ਪੜਨਾ ਹੁੰਦਾ ਉਹ ਕਿਸ ਤਰ੍ਹਾਂ ਸੋਚਦੇ ਨੇ ਕਿਸ ਤਰ੍ਹਾਂ ਚੱਲਦੇ ਨੇ ਕਿੰਨਾ ਖੁਸ਼ ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਮੈਨੂੰ ਤੁਸੀਂ ਇੱਕ ਦਿਨ ਸ਼ਹਿਰ ਚ ਕਿਸੇ ਚ ਛੱਡ ਦਿਓ ਮੋਚੀ ਨੂੰ ਮਿਲਾਂਗਾ ਕੰਮ ਕਰਨ ਵਾਲੇ ਨੂੰ ਟਾਬੇ ਵਾਲੇ ਨੂੰ ਇੱਕ ਮਹੀਨਾ ਮੇਰੇ ਤੋਂ دیਵਾਨ ਲਵਾਈਜੋ ਉਹਦੇ ਵਿਸ਼ੇ ਤੇ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਮਿਲੇ ਆ ਤੇ ਕੀ ਕੀ ਚੱਲ ਰਿਆ ਉਹਨਾਂ ਦੀ ਲਾਈਫ 'ਚ ਔਰ ਕਿੱਦਾਂ ਲੋਕ ਅੱਗੇ ਵਧਦੇ ਨੇ ਜਦੋਂ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਕੁਦਰਤ ਤੁਹਾਡਾ ਗੁਰੂ ਬਣ ਜਾਂਦੀ ਐ ਇੰਜੋਏ ਕਰਦੇ ਤੁਸੀਂ ਜਰਨੀ ਨੂੰ ਜਰਨੀ ਨੂੰ ਇੰਜੋਏ ਕਰਨਾ ਸਿੱਖੋ ਹਮੇਸ਼ਾ ਮੰਜ਼ਲ ਮਿਲੇਗੀ ਫਿਰ ਅਸੀਂ ਖੁਸ਼ ਹੋਵਾਂਗੇ ਅਬ ਖੁਸ਼ੀ ਦੇ ਪੈਮਾਨੇ ਇੱਥੇ ਤੱਕ ਜਿਹੜੀ ਆ ਗੱਲ ਐ ਨਾ ਇਹਨੂੰ ਆਪਾਂ ਇਸ ਵਿਸ਼ੇ ਤੇ ਗੱਲ ਆਪਾਂ ਥੋੜੀ ਜੀ ਹੋਰ ਥੋੜੀ ਜੀ ਅੱਗੇ ਕਰ ਲੈਨੇ ਆ ਫਿਰ ਅੱਗੇ ਮੈਂ ਇਸ ਵਿਸ਼ੇ ਤੇ ਗੱਲ ਕਰਦਾ ਵੀ ਜਿਹੜਾ ਸਾਡਾ ਹੁਣ ਇਹ ਸਟਰਗਲ ਐ ਨਾ ਇਹਨੂੰ ਇੰਜੋਏ ਕਰੀਏ ਗੋਲ ਲਾਈਫ ਵਿੱਚ ਹੋਣਾ ਚਾਹੀਦਾ ਵੀ ਇੱਥੇ ਪਹੁੰਚਾਂਗੇ ਚੱਲ ਕੋਈ ਨਹੀਂ ਇੱਕ ਦਿਨ ਇੱਥੇ ਜਾਵਾਂਗੇ ਪਰ ਹੁਣ ਵੀ ਕਿਹੜਾ ਔਖੇ ਆ ਜਿੱਦਨ ਘਰ ਆਪਣਾ ਬਣਾਵਾਂਗੇ ਵਧੀਆ ਪਰ ਹੁਣ ਵੀ ਮਹਿੰਗਾ ਕਿਰਾਇਆ ਦਿੱਤਾ ਹਾਂ ਹਾਇਰ ਕੀਤਾ ਹੋਇਆ ਮੈਂ ਮੈਂ ਰੈਂਟ ਦਿੱਤਾ ਅੱਜ ਤੇ ਮੇਰਾ ਮੈਂ ਸੁਤਾਂ ਇੱਥੇ ਅੱਜ ਤੇ ਕੋਈ ਨਹੀਂ ਵੜ ਸਕਦਾ ਮੈਂ ਇੱਥੇ ਬੈਠਾ ਜਿੰਨੇ ਚਿਰ ਇੱਥੇ ਤੇ ਤੁਹਾਡੇ ਤੇ ਸਿਸਟਮ ਹੈ ਕਿ ਕਿਰਾਏ ਦਾ ਜਿੰਨਾ ਲਿਖਤਾ ਮਾਲਕ ਵੀ ਨਹੀਂ ਵੜ ਸਕਦਾ ਅੱਜ ਤਾਂ ਮੇਰਾ ਹੈ ਨਾ ਇਹ ਅੱਜ ਤਾਂ ਮੈਂ ਇੰਜਵਾਇ ਕਰਾਂ ਬਾਥਰੂਮ ਵਧੀਆ ਹੈ ਸੈਟਅਪ ਵਧੀਆ ਹੈ ਉਹਦਾ ਆਨੰਦ ਲਓ ਗਰਮ ਪਾਣੀ ਛੱਡੋ ਫੁਆਰੇ ਦੇ ਥੱਲੇ ਬਹਿ ਜਾਓ ਆਹਾ ਹਾ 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 ਨੰਦਾਰਿਆ ਹਾਲ ਹੋ ਕੀ ਰਿਹਾ ਦਿਮਾਗ ਵਿੱਚ ਕੀ ਚੱਲ ਰਿਹਾ ਆਪਣਾ ਥੋੜਾ ਯਾਰ ਇਹ ਇਹ ਆਪਣਾ ਹੁਣ ਮੰਨ ਲਓ ਮੇਰੀ ਗੱਡੀ ਵਧੀਆ ਹੈ ਤੇ ਮੈਂ ਉਹਦੇ 'ਚ ਇਕੱਲਾ ਬੈਠਦਾ ਨਹੀਂ ਚਾਰ ਜਣੇ ਬੈਠਦੇ ਪਰ ਹੁਣ ਬੰਦੇ ਦੇ ਮੰਨਣ ਤੇ ਆ ਇੱਕ ਕਹਿ ਰਿਹਾ ਇੱਕ ਫੀਲ ਨਾਲ ਬੈਠਾ ਮੇਰੀ ਗੱਡੀ ਹੈ ਬੰਦਾ ਦੂਜਾ ਵੀ ਰੋਜ਼ ਹੀ ਹੈ ਹਰ ਰੋਜ਼ ਬੰਦਾ ਈਵਨ ਕੇ ਜਿਆਦਾ ਬੈਠਦਾ ਮੇਰੇ ਨਾਲ ਜਿਆਦਾ ਵਹਿਣਾ ਗੱਡੀ ਚ ਉਸ ਚ ਹੁਣ ਜਿਹੜਾ ਡਰਾਈਵ ਕਰਦਾ ਉਹਨੇ ਤੇ ਲੈ ਕੇ ਵੀ ਜਾਣੀ ਗੱਡੀ ਤੁਹਾਨੂੰ ਵੀ ਲੈ ਕੇ ਜਾਣੀ ਪੈਟਰੋਲ ਵੀ ਪਵਾਉਣਾ ਕੰਮ ਤੇ ਵੀ ਜਾਣੀ ਕਦੇ ਕਦੇ ਲੰਬੇ ਲੰਬੇ ਸਫਰਾਂ ਤੇ ਜਾਣੀ ਹੈ ਪਰ ਮੰਨਣ ਤੇ ਹੈ ਮੇਰੀ ਨਹੀਂ ਉਹ ਸਫਰ ਹੋਰ ਤਰ੍ਹਾਂ ਕਰਦਾ ਇੱਕ ਕਹਿੰਦਾ ਮੇਰੀ ਹੈ ਉਹ ਸਫਰ ਹੋਰ ਤਰ੍ਹਾਂ ਪਰ ਜਿਹੜਾ ਮੇਰੀ ਮੰਨ ਕੇ ਅਟੈਚਮੈਂਟ ਉਹਦੀ ਟੈਨਸ਼ਨ ਉਹ ਵੇਖੀ ਕਿਤੇ ਮਾਰਨਾ ਨਹੀਂ ਓਏ ਉਹ ਵੇਖੀ ਕਿਤੇ ਕਿਤੇ ਲੱਗ ਨਾ ਜਾਵੇ ਉਹਦੀ ਆਪਣੀਆਂ ਪ੍ਰੋਬਲਮਾਂ ਨੇ ਤੇ ਜਿਹੜਾ ਚਲਾ ਰਿਹਾ ਠੀਕ ਹੈ ਮੇਰੀ ਨਹੀਂ ਪਰ ਜਿਹੜਾ ਡਰਾਈਵ ਕਰਨ ਦਾ ਨਜ਼ਾਰਾ ਆ ਉਹ ਉਹੀ ਲੈ ਰਿਹਾ ਸਵਾਦ ਉਹਨੂੰ ਆ ਰਿਹਾ ਕਿੰਨਾ ਵੀ ਐਡੀ ਵੱਡੀ ਗੱਡੀ ਮੈਂ ਡਰਾਈਵ ਕਰ ਰਿਹਾ ਮੈਂ ਇੰਜੋਏ ਕਰ ਰਿਹਾ ਡਰਾਈਵਿੰਗ ਮੈਨੂੰ ਸ਼ੌਂਕ ਸੀ ਤੇ ਮੈਂ ਗੱਡੀ ਇੰਜੋਏ ਕਰ ਰਿਹਾ ਉਹ ਉਧਰ ਨੂੰ ਫੋਕਸ ਕਰ ਲਵੇ ਜੋ ਉਹਨੂੰ ਮਿਲੇ ਆ ਉਹ ਉਹਨੂੰ ਇੰਜੋਏ ਕਰੇ ਪਰ ਪ੍ਰੋਬਲਮ ਪਤਾ ਕੀ ਏ ਅਸੀਂ ਉਹ ਸਫਰ ਹੀ ਇੰਜੋਏ ਨਹੀਂ ਕਰਦੇ ਇੱਕ ਚੀਜ਼ ਐ ਮੇਰੀ ਹੋਵੇ ਨਾ ਗੱਲ ਫੇਰ ਬਣੇ ਉਹ ਸੈਟ ਮਾਈਂਡ ਸੈਟ ਇਦਾਂ ਦਾ ਕੀਤਾ ਹੋਇਆ ਸੋ ਅਸਲ ਦੇ ਵਿੱਚ ਲਾਈਫ ਸੈਟ ਉਦੋਂ ਨਹੀਂ ਐ ਜਦ ਤਨ ਮਾਈਂਡ ਸੈਟ ਜਿੱਥੇ ਮਾਈਂਡ ਸੈਟ ਉੱਥੇ ਲਾਈਫ ਸੈਟ ਕਲਗੀਆਂ ਵਾਲੇ ਪਾਸ਼ਾ ਕੰਡਿਆਂ ਤੇ ਮਾਈਂਡ ਸੈਟ ਉੱਥੇ ਵੀ ਲਾਈਫ ਸੈਟ ਛੱਪਰੀ ਚ ਮਾਈਂਡ ਸੈਟ ਉੱਥੇ ਵੀ ਲਾਈਫ ਸੈਟ ਤੇ ਜੇ ਨਾ ਲਾਈਫ ਇਸ ਇਹਦੇ ਤੇ ਵਰਕ ਕੀਤਾ ਮੈਲ ਵੀ ਹੋ ਜਾਏਗਾ ਸਭ ਕੁਝ ਹੋ ਜਾਏਗਾ ਮੈਂ ਸੱਚਮੁੱਚ ਇਦਾਂ ਦੇ ਲੋਕਾਂ ਨੂੰ ਮਿਲੇ ਆ ਜਿਨ੍ਹਾਂ ਦੇ ਘਰਾਂ ਚ ਹੈਲੀਕਾਪਟਰ ਖੜੇ ਚਲੋ ਭਾਈ ਸਾਹਿਬ ਸੈਰ ਕਰਾਈਏ ਤੇ ਬਾਅਦ ਚ ਜਦੋਂ ਗੱਲ ਚੁਰਦੀ ਹੈ ਬਹਿ ਕੇ ਬੜੇ ਦੁਖੀ ਆ ਜੀ ਕੀ ਹੋਇਆ ਆ ਵਾ ਮੁੰਡਾ ਆਪਣੀਆਂ ਮਰਜ਼ੀਆਂ ਜੀਆਂ ਕਰੀ ਜਾਂਦਾ ਆ ਇਦਾਂ ਹੋਇਆ ਪਿਆ ਹੈਲੀਕਾਪਟਰ ਉੱਪਰ ਖੜਾ ਤੇ ਪੈਸਾ ਇੰਨਾ ਕਿ ਆਈਡੀਆ ਹੀ ਨਹੀਂ ਜਦੋਂ ਜ਼ਮੀਨਾ ਪੁੱਛੀਏ ਵੀ ਕਿੰਨੀ ਆ ਭਲਾ ਇਹ ਸਭ ਡੈਡੀ 14500 ਕਿੱਲਾ ਹੈ ਕਿ 15 ਏਦਾਂ ਹੋ ਰਿਹਾ ਉਹ 500 ਕਿੱਲਾ ਆਪਾਂ ਹੋ ਗਿਆ ਮਤਲਬ ਏਦਾਂ ਗੱਲ ਚੱਲਦੀ ਉਹਨਾਂ ਚ ਇੰਨੇ ਸਿਰੇ ਅਮੀਰ ਤੱਕ ਬੰਦੇ ਹੁੰਦੇ ਨੇ ਪਰ ਜਦੋਂ ਤੁਸੀਂ ਇਹਦੇ ਤੇ ਵਰਕ ਨਾ ਕੀਤਾ ਇਹਨੂੰ ਨਾ ਸਮਝਿਆ ਫਿਰ ਗੱਲ ਨਹੀਂ ਬਣਦੀ ਤੇ ਗੁਰੂ ਸਾਹਿਬ ਕਹਿੰਦੇ ਆ ਕਿਸੇ ਕੋਲ ਕੋਸ਼ਾ ਕਿਸੇ ਕੋਲ ਕੋਈ ਸਾਡਾ ਕੋ ਨਾਮ ਇਹਨੂੰ ਨਹੀਂ ਛੱਡਣਾ ਸੀ ਇਹਦੇ ਨਾਲ ਅਸੀਂ ਸਾਡੀ ਲਾਈਫ ਚੱਲਦੀ ਹੈ ਨਿਜਮ ਨਾ ਜਾਂ ਭੁੱਲ ਜੀ ਕੇ ਤੇ ਜ਼ਿੰਦਗੀ ਜਿਉਣ ਦਾ ਨਹੀਂ ਤੇ ਤੇਰੇ ਨਾਲ ਇਹ ਬੰਨਣਾ ਵੀ ਤੂੰ ਤੇਰਾ ਹਾਲ ਇਹ ਬੰਨਣਾ ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜਿਮਰੈ ਅੰਤ ਸਮੇਂ ਤੱਕ ਅੰਤ ਕਾਲ ਅੰਤ ਸਮੇਂ ਤੱਕ ਜੇ ਮਾਇਆ ਹੀ ਮਟੀਰੀਅਲ ਹੀ ਤੇਰੇ ਦਿਮਾਗ 'ਚ ਰਿਹਾ ਨਾ ਤੇ ਭੁੱਲ ਜਾ ਤੂੰ ਬੰਦਾ ਸੀ ਸਰਪਜੋਨ ਵੱਲ ਵੱਲ ਉਤਰ ਐ ਤੂੰ ਤੇ ਮੁੜ ਮੁੜ ਕੇ ਸਾਪੀ ਬਣਿਆ ਰਿਆ ਤੇਰੀ ਬਿਰਤੀ ਜਿਹੜੀ ਸੀ ਉਹ ਇਦਾਂ ਦੀ ਹੋਈ ਸੀ ਮੁੜ ਮੁੜ ਕੇ ਤੂੰ ਉੱਥੇ ਹੀ ਆ ਡਿੱਗਦਾ ਸੀ ਮੁੜ ਮੁੜ ਕੇ ਉੱਥੇ ਹੀ ਆ ਡਿੱਗਦਾ ਸੀ ਮੁੜ ਮੁੜ ਕੇ ਉੱਥੇ ਹੀ ਆ ਡਿੱਗਦਾ ਸੀ ਭੁੱਲ ਜਾ ਤੂੰ ਵੀ ਬੜੀ ਨਜ਼ਾਰੇ ਲਏ ਐ ਅੰਤ ਕਾਲ ਜੋ ਲੜਕੇ ਸਿਮਰੈ ਸੀ ਚਿੰਤਾ ਮਹ ਜੇ ਮਰੇ ਉਸੇ ਚਿੰਤਨ ਵਿੱਚ ਮਰਦਾ ਰਿਆ ਨਾ ਮਰਦਾ ਰਿਆ ਢੀਆਂ ਪੁੱਤਾਂ ਤੇ ਫਿਰ ਭੁੱਲ ਜਾ ਤੂੰ ਬੰਦਾ ਸੀ ਸੂਕਰ ਜੋਂਨ ਵਾਲ ਵਾਲ ਉਤਾਰਾ ਮੁਰਮੁਰ ਕੇ ਸੂਰੀ ਸੀ ساری ਜ਼ਿੰਦਗੀ ਉਹਨੂੰ ਆਪਣੇ ਉਹ 18 18 ਹੁੰਦੇ ਨੇ ਉਹਨਾਂ ਤੋਂ ਬਿਨਾ ਹੋਰ ਕੁਝ ਦਿਸਦਾ ਹੀ ਨਹੀਂ ਹੁੰਦਾ ਔਰ ਕਈ ਬੰਦੇ ਇਦਾਂ ਦੇ ਨੇ ਇੰਨੇ ਮੋਹ ਚ ਫਸੇ ਐ ਉਹਨਾਂ ਨੂੰ ਹੋਰ ਕੁਝ ਨਹੀਂ ਦਿਸਦਾ